ਟ੍ਰੈਫਿਕ ਪੁਲਿਸ ਮੁਲਾਜ਼ਮ ਤੇ ਰੇਹੜੀ ਵਾਲਿਆਂ ਦੇ ਵਿੱਚ ਕੁੱਟਮਾਰ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਦਰਅਸਲ ਅਬੋਹਰ ਦੇ ਮਲੋਟ ਚੌਂਕ ਦੇ ਵਿੱਚ ਟ੍ਰੈਫਿਕ ਵਿਗੜਨ ਦੀ ਹਾਲਤ ਦੇ ਵਿੱਚ ਸੜਕ ਕਿਨਾਰੇ ਲੱਗੀਆਂ ਜਿਹੜੀਆਂ ਰੇਹੜੀਆਂ ਨੇ, ਉਸ ਨੂੰ ਹਟਵਾਉਣ ਦੇ ਲਈ ਟ੍ਰੈਫਿਕ ਪੁਲਿਸ ਮੁਲਾਜ਼ਮ ਜਿਨ੍ਹਾਂ ਦੇ ਵੱਲੋਂ ਇੱਥੇ ਹਟਾਉਣ ਦੇ ਲਈ ਕਿਹਾ ਜਾਂਦਾ ਹੈ ਤੇ ਪੂਰੇ ਪਰਿਵਾਰ ਤੇ ਹੀ ਦੱਸਿਆ ਜਾ ਰਿਹਾ ਹੈ ਕਿ ਹਮਲਾ ਹੋਇਆ। ਤਾਂ ਇੱਕ ਪਾਸੇ ਰੇਹੜੀ ਵਾਲੇ ਨੇ, ਦੂਜੇ ਪਾਸੇ ਪੁਲਿਸ ਮੁਲਾਜ਼ਮ ਨੇ, ਦੋਵੇਂ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਨੇ ਕਿ ਸਾਡੀ ਕੁੱਟਮਾਰ ਕੀਤੀ ਗਈ ਹੈ। ਦਰਅਸਲ ਇਸ ਦੀ ਇਹ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਪਾਸੇ ਤਾਂ ਟ੍ਰੈਫਿਕ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਚਾਰ ਵੱਡੀਆਂ ਛਤਰੀਆਂ ਰੇਹੜੀ ਤੇ ਲੱਗੀਆਂ ਹੋਈਆਂ ਸਨ, ਜਿਸ ਦਾ ਕਾਰਨ ਕਿ ਬੱਸਾਂ ਨੂੰ ਲੰਘਣ ਦੇ ਵਿੱਚ ਔਖ ਹੁੰਦੀ ਸੀ ਤੇ ਇਹਨਾਂ ਨੂੰ ਹਟਾਉਣ ਦੇ ਲਈ ਕਿਹਾ ਗਿਆ ਹੈ ਤੇ ਪਰਿਵਾਰ ਨੇ ਮਾਰਕੁੱਟ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਨਾਲ ਮਾਰਕੁੱਟ ਹੋਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਦੱਸਿਆ ਜਾ ਰਿਹਾ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਜ਼ਖਮੀ ਉਹ ਪਹੁੰਚੇ ਨੇ ਤਾਂ ਬਿਆਨ ਲਏ ਗਏ ਨੇ ਤੇ ਮਹਿਲਾ ਨੇ ਇਲਜ਼ਾਮ ਟ੍ਰੈਫਿਕ ਪੁਲਿਸ ਮੁਲਾਜ਼ਮ ਤੇ ਲਗਾਏ ਨੇ ਕਿ ਉਸ ਦੇ ਵੱਲੋਂ ਪੈਸੇ ਮੰਗੇ ਗਏ ਤੇ ਜਦ ਪੈਸੇ ਨਹੀਂ ਦਿੱਤੇ ਗਏ ਤਾਂ ਉਹਨਾਂ ਦਾ ਚਲਾਨ ਕੀਤਾ ਗਿਆ। ਹਾਲਾਂਕਿ ਇਸ ਦੀ ਸੱਚਾਈ ਕੀ ਹੈ, ਇਹ ਤਫਤੀਸ਼ ਤੋਂ ਬਾਅਦ ਸਾਹਮਣੇ ਆਵੇਗਾ।
ਸੀਤਾ ਜੀ, ਕੀ ਗੱਲ ਹੋਈ ਹੈ ਤੁਹਾਡੀ ਪੁਲਿਸ ਨਾਲ ਹਾਥਾਪਾਈ ਕਿਸ ਗੱਲ ਤੋਂ ਲੈ ਕੇ ਹੋਈ ਹੈ?
ਇਹ ਨਾ ਰੇਹੜੀਆਂ ਲੱਗੀਆਂ ਹੋਈਆਂ ਸਾਡੀਆਂ।
ਅੱਛਾ ਜੀ।
ਇਹ ਆਏ, ਅਸੀਂ ਤਾਂ ਰੋਟੀ ਦੇਣ ਆਏ ਸੀ ਮਾਂ ਪੁੱਤਰ।
ਅੱਛਾ।
ਤੇ ਆ ਕੇ ਕਹਿੰਦਾ ਇਹਨਾਂ ਨੂੰ, ਕਹਿੰਦਾ ਰੇਹੜੀਆਂ ਪਾਸੇ ਕਰੋ ਤੇ ਯਾਰ ਛਤਰੀਆਂ ਪਾਸੇ ਕਰੋ। ਇਹ ਕਹਿੰਦੇ ਵੀ ਸਾਡੀਆਂ ਸਾਈਡ ਤੇ ਲੱਗੀਆਂ ਹੋਈਆਂ ਨੇ। ਇਹ ਅੱਗੋਂ ਕਹਿੰਦੇ ਵੀ ਉਹਨੂੰ ਕਹਿੰਦੇ ਵੀ ਸਾਨੂੰ ਜਾਂ ਤਾਂ ਪੈਸੇ ਦੇ, ਨਹੀਂ ਤਾਂ ਤੇਰੇ ਤੇ ਚਲਾਨ ਕੱਟਦੇ ਆ। ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਤੇ ਜੀ ਮੈਂ ਛਡਾਉਣ ਲੱਗ ਪਈ ਤੇ ਛਡਾਉਣ ਲੱਗ ਪਈ ਤੇ ਇਹਨਾਂ ਮੇਰੇ ਵੀ ਸੋਟੀਆਂ ਵਾਧੂ ਮਾਰੀਆਂ। ਮੇਰੀ ਬਾਂਹ ਨਹੀਂ ਕੰਮ ਕਰਦੀ ਪਈ, ਗੋਡਿਆਂ ਤੇ ਮਾਰੀਆਂ, ਮੈਥੋਂ ਤੁਰਿਆ ਨਹੀਂ ਜਾਂਦਾ ਪਿਆ।
ਪੈਸੇ ਕਿਹਨੇ ਮੰਗੇ ਤੁਹਾਡੇ ਕੋਲੋਂ?
ਇਹਨੇ ਮੰਗੇ ਨੇ ਅੱਜ, ਕੀ ਨਾਮ ਦਾ ਮੈਨੂੰ ਨਾਂ ਨਹੀਂ ਯਾਦ ਹੈਗਾ। ਉਹ ਕੀ ਨਾਂ ਇੱਥੇ, ਕੀ ਨਾਂ, ਸੁਮਨ ਮਾੜਾ ਨਾਂ ਦੱਸੀ, ਕੀ ਦੱਸਦੇ ਪਏ ਸੀ?
ਤੁਹਾਡੇ ਕੋਲ ਛਤਰੀਆਂ?
ਹਾਂਜੀ, ਕਹਿੰਦੇ ਸੀ ਚਲਾਨ ਕੱਟਾਂਗੇ ਤੇਰੇ ਤੇ।
ਹਾਥਾਪਾਈ ਤੁਸੀਂ ਵੀ ਕੀਤੀ ਹੈ?
ਨਾ ਜੀ ਨਾ, ਅਸੀਂ ਤਾਂ ਕੁਛ ਨਹੀਂ, ਉੱਥੇ ਇੰਨੀ ਪਬਲਿਕ ਸੀ, ਤੁਸੀਂ ਪੁੱਛ ਲਓ ਜਾ ਕੇ। ਅਸੀਂ ਕੁਛ ਨਹੀਂ ਕਿਹਾ, ਅਸੀਂ ਤਾਂ ਛਡਾਉਂਦੇ ਰਹੇ ਗਏ ਮਾਂ ਪੁੱਤ। ਮੇਰੇ ਮੁੰਡੇ ਨੂੰ ਇੰਨਾ ਕੁੱਟਿਆ ਗਾ, ਕੁੱਟ-ਕੁੱਟ ਕੇ ਫਿਰ ਮੇਰੇ ਡੰਡੇ ਮਾਰਨ ਲੱਗ ਪਏ। ਪਬਲਿਕ ਸਾਰੀ ਕਹਿਣ ਲੱਗ ਗਈ, ਤੁਸੀਂ ਇਹਨਾਂ ਨੂੰ ਕਿਉਂ ਮਾਰੀ ਜਾਂਦੇ, ਕਿਉਂ ਤੁਸੀਂ ਗਰੀਬ ਮਾਰ ਕਰਦੇ ਹੋ? ਕਹਿੰਦੇ ਆ ਕਿ ਸਾਨੂੰ ਜਾਂ ਤਾਂ ਇਹ ਕੀ ਨਾਂ ਲੈਂਦੇ, ਅਸੀਂ ਅੰਦਰ ਕਰਾਂਗੇ ਨਾ ਤੇ ਪਰਚਾ ਕੱਟਾਂਗੇ।
ਹੈਂ, ਫਿਰ ਅਸੀਂ ਕੀ ਨਾਂ ਲੈਂਦੇ ਨੇ ਮਾਂ ਪੁੱਤਰਾਂ ਨੇ, ਅੱਗੋਂ ਮੈਂ ਮੁੰਡੇ ਨੂੰ ਛਡਾਉਂਦੀ ਰਹੀ ਗੀ। ਇਹਨਾਂ ਨੇ ਜਦੋਂ ਮੇਰੇ ਬੱਖੀ ਪੈ ਗਏ ਗੇ ਆ ਕੇ, ਤਿੰਨ ਜਾਣੇ ਸੀ, ਤਿੰਨੇ ਪੁਲਿਸ ਵਾਲੇ ਪਏ ਨੇ ਬੱਖੀ।
ਕੀ ਗੱਲ ਹੋਈ? ਅੱਜ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉੱਥੇ ਟ੍ਰੈਫਿਕ ਜਾਮ ਹੋ ਰਿਹਾ ਸੀ ਰੇਹੜੀ ਚਾਲਕਾਂ ਨਾਲ। ਕੀ ਗੱਲ ਕੀ ਹੋਈ? ਤੁਹਾਡੀ ਵਰਦੀ ਵੀ ਤੇ ਵੀ ਹਮਲਾ ਕੀਤਾ, ਤੁਹਾਨੂੰ ਵੀ ਕੁੱਟਿਆ, ਕੀ ਗੱਲ ਹੋਈ?
ਗੱਲ ਤਾਂ ਅਸੀਂ ਤਾਂ ਸਮਝਾਉਂਦੇ ਸੀ ਵੀ ਬੱਸ ਮੁੜਦੀ ਨਹੀਂ ਸੀ, ਵੀ ਚਾਰ ਛਤਰੀਆਂ ਉਹਨੇ ਲਾਈਆਂ ਸੀਗੀਆਂ। ਮੈਂ ਵੀ ਦੋ ਮੂਹਰਲੀਆਂ ਚੱਕ ਲਾ ਤੇ ਮਗਰਲੀਆਂ ਚਲੋ ਰੇਹੜੀ ਲਾਈ ਰੱਖਿਆ, ਆਪਾਂ ਨੂੰ ਕੀ ਹਰਜ ਕੀ ਹੈ। ਉਹਨੇ ਛਤਰੀਆਂ ਪਜਾਉਣ ਦੀ ਬਜਾਏ ਹੈਪਰ ਹੁੰਦੇ ਕਿ ਹੋਰ ਸੱਦ ਲਏ, ਆਪਦਾ ਮੁੰਡਾ ਸੱਦ ਲਿਆ, ਮੁੜ ਕੇ ਉਹਦੀ ਘਰ ਦੀ ਸੱਦ ਲਈ, ਫਿਰ ਉਹ ਗਲ ਪੈ ਗਿਆ ਕਿ
ਕੀ ਨੁਕਸਾਨ ਕੀ ਹੋਇਆ ਉਹਦੇ ਵਿੱਚ?
ਨੁਕਸਾਨ ਤਾਂ ਇੱਕ ਤਾਂ ਮਸ਼ੀਨ ਟੁੱਟ ਗਈ, ਇੱਕ ਮੇਰਾ ਮੋਬਾਈਲ ਟੁੱਟ ਗਿਆ, ਇੱਕ ਮੇਰੇ ਨੱਕ ਤੇ ਜਦੋਂ ਘਸੁੰਨ ਮਾਰਿਆ ਉਹਨੇ ਤੇ ਨਸੀਬ ਛੁੱਟ ਵੀ ਰਾਵੇ ਵਰਦੀ ਲਿਬੜ ਗਈ ਉਹਨਾਂ।
ਕੀ ਅਫਸਰਾਂ ਨੂੰ ਸੂਚਨਾ ਦੇਤੀ, ਉੱਚ ਅਧਿਕਾਰੀਆਂ ਨੂੰ?
ਹਾਂ, ਦੱਸਤਾ, SHO ਸਾਹਿਬ ਨੂੰ ਦੱਸਤਾ, ਉੱਥੇ ਦੱਸਤਾ ਸਾਰਿਆਂ ਨੂੰ।
ਤੇ ਕੋਈ ਗ੍ਰਿਫਤਾਰੀ ਹੋਈ ਸਰ ਇਹਨਾਂ ਦੇ ਵਿੱਚ ਕੋਈ ਮੌਕੇ ਤੋਂ?
ਆਪਾਂ ਤਾਂ ਪਤਾ ਹੀ ਨਹੀਂ ਹੈ ਜੀ, ਗ੍ਰਿਫਤਾਰੀ ਪਤਾ ਨਹੀਂ ਹੋਈ ਕਿ ਨਹੀਂ ਹੋਈ। ਫੜਿਆ ਸੀ ਇੱਕ ਬੰਦਾ, ਉਹ ਮਤਲਬ ਭੱਜ ਭੁੱਜ ਗਿਆ।